ਹਾਂਜੀ, ਲਓ ਵੀ ਮਿੱਤਰੋ, ਸਵਾਗਤ ਆ ਨਿਊ ਬਲੌਗ ਤੇ। ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਅਸੀਲ ਕੁੱਕੜ, ਮੇਰੇ ਯਾਰ ਦੋਸਤ ਨੇ ਰੱਖੇ ਆ। ਤੇ ਜੇ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰਿਓ। ਬਾਕੀ ਤੁਹਾਨੂੰ ਉਹਦੇ ਕੋਲ ਜਾ ਕੇ ਦਿਖਾਉਣੇ ਆ, ਇੱਦੇ ਬਣੇ ਰਹੋ ਵੀਡੀਓ ਤੇ। ਉਹਦੇ ਕੋਲ ਪਹੁੰਚ ਕੇ ਤੁਹਾਨੂੰ ਦਿਖਾਉਣੇ ਆ ਅਸੀਲ ਕੁੱਕੜ ਸਾਰੇ। ਆਹ ਆਪਣਾ ਬੰਦਾ, ਮੇਰਾ ਯਾਰ, ਇਹਨੇ ਰੱਖਿਆ ਕੁੱਕੜ। ਕਿੰਨੇ ਆ ਬਈ ਤੇਰੇ ਕੋਲ ਅਸੀਲ?
ਤਿੰਨ ਆ ਆਪਣੇ ਕੋਲ ਹਲੇ ਇਸ ਟਾਈਮ।
ਹਾਂ, ਇੱਕ ਆਹ ਆ, ਇਹ ਵੀ ਪੱਠਾ ਹੀ ਆ, ਦੇਖੋ ਤਾਂ। ਇਹਦੇ ਵਿੱਚ ਵੀ ਆ, ਖੋਲ ਦੇ ਇੱਦੇ, ਛੱਡੀ ਨਾ, ਖੋਲ ਕੇ ਇੱਦੇ ਦਿਖਾ।
ਵਿੱਚ ਵੀ ਆ ਇੱਕ। ਇਹ ਨਹੀਂ ਲੜ ਪੈਣਾ ਆ ਉਧਰ। ਦਿਖਾ ਦਿੰਦੇ ਆ ਆਪਾਂ। ਹਾਂ ਆ ਆਪਣੇ ਕੋਲ।
ਬਾਕੀ ਜੇ ਕਿਸੇ ਨੇ ਤਪਾਉਣਾ ਤਪਾਉਣਾ ਹੋਇਆ ਤਾਂ ਕਮੈਂਟ ਕਰਿਓ, ਆਪਾਂ ਤਪਾਵਾਂਗੇ ਵੀ। ਇਹ ਵੀ ਬਹੁਤ ਵਧੀਆ, ਇਹਦਾ ਪੈਰ ਜਿਹਾ ਵਿੰਗਾ ਥੋੜਾ ਜਿਹਾ ਨਾ।
ਉਂਗਲ ਵਿੰਗੀ ਆ ਕਿ ਛੋੜੇ ਹੁੰਦੇ ਦੀ ਇੱਧਰ।
ਹਾਂ, ਉਧਰ ਵੀ ਆ ਨਾ ਬਾਕੀ।
ਉਧਰ ਵੀ ਆ ਇੱਕ ਉਧਰ।
ਹਾਂ, ਲੜਦੇ ਬਹੁਤ ਖਰੇ ਆ। ਇਹਦੀ ਆਈਡੀ ਵੀ ਦੱਸਾਂਗੇ ਤੁਹਾਨੂੰ ਇੰਸਟਾ ਦੀ, ਦੇਖਿਓ।
ਹਾਂ, ਉੱਥੇ ਰੀਲਾ
ਚੱਲ ਇਹਨੂੰ ਤਾੜ ਦੇ ਉੱਧਰ। ਇੱਧਰ ਵੀ ਚੂਚੇ ਵੀ ਆ,
ਚੂਚਾ ਇੱਕ ਹੀ ਆ ਆਪਣੇ ਕੋਲ।
ਚੂਚਾ ਦਿਖਾ ਦੇ ਇੱਕ। ਬਾਕੀ ਸੀਗੇ ਮਰ ਗਏ।
ਬਾਕੀ ਸੀਗੇ ਮਰ ਗਏ, ਆਪਣੇ ਕੋਲ ਇੱਕ ਹੀ ਆ ਇਸ ਟਾਈਮ।
ਆਹ ਦੇ ਕੁਕੜੀ ਨਾ ਇੱਕ ਹੀ ਰਹਿ ਗਿਆ ਵਿਚਾਰਾ।
ਇਹ ਦੇਖ।
ਦੇਖ ਲਓ, ਮਾਂ ਇੱਕ ਨੂੰ ਵੀ ਕਿੰਨਾ ਪਿਆਰ ਕਰਦੀ ਆ। ਸਹੀ ਗੱਲ ਨਹੀਂ? ਆ ਵੀ ਆਪਣਾ ਆ ਗਿਆ ਮਿੱਤਰ
ਇਹ ਮਿੱਤਰ ਨਾ ਚਲੋ ਹੁਣ ਛੱਡੋ ਨਹੀਂ ਤਾਂ ਗੱਲਾਂ।
ਬੋਦੀ। ਬੋਦੀ ਕਿੱਦਾਂ ਫੇ?
ਇਹ ਮੂਸੇ ਵਾਲੇ ਦਾ ਬਹੁਤ ਵਧੀਆ ਦੱਸ ਦੱਸ ਬਲੌਗ ਬਣਦਾ ਵਾ।
ਚਲੋ ਬਈ ਆਜੋ, ਤੁਹਾਨੂੰ ਉੱਧਰ ਵੀ ਦਿਖਾਈਏ।
ਉੱਧਰ ਦਿਖਾਈ ਆ।
ਉੱਧਰ ਵੀ ਦੇਸੀ ਵੀ ਬਾਂਗਾ ਦੇਈ ਜਾਂਦੇ, ਦੇਸੀ ਵੀ ਹੈਗੇ।
ਦੇਸੀ ਵੀ ਰੱਖੇ ਹੋਏ ਆਪਾਂ।
ਦੇਸੀ ਜੇ ਕਿਸੇ ਨੇ ਲੈਣੇ ਹੋਏ ਵੇਚਦਾ ਉਹਨਾਂ ਨੂੰ।
ਇਹ ਸੇਲ ਆ ਦੇਸੀ ਆਪਣੇ।
ਹਾਂ, ਦੋ ਆ ਭਾਰੇ ਆ। ਜੇ ਕਿਸੇ ਵੀਰ ਨੇ ਲੈਣੇ ਹੋਏ ਕਮੈਂਟ ਕਰਿਓ ਜ਼ਰੂਰ।
ਕੁਕੜੀ ਨਹੀਂ ਹੈਗੀ ਕੋਈ, ਕੁਕੜੇ ਕੁੱਕੜੀ ਆ।
ਕੁਕੜੇ ਇਕੱਲੇ ਕੁੱਕੜੇ ਆ। ਜੇ ਕਿਸੇ ਨੇ ਧਰਨਾ ਧੁਰਨਾ ਹੋਇਆ।
ਆਪਾਂ ਅੰਡੇ ਵੀ ਰੱਖੇ ਆ ਕੁੱਕੜੀ ਥੱਲੇ ਥੱਲੇ।
ਕਿਹੜੀ ਦੇ? ਸੀਲ ਦੇ?
ਹਾਂ, ਉਹ ਵੀ ਬੱਚੇ ਦਿਖਾਵਾਂਗੇ ਆਪਾਂ।
ਹਾਂ, ਜਿੱਦਣ ਨਿਕਲ ਗਏ।
ਹਾਂ,
ਕਿੰਨੇ ਦਿਨ ਹੋ ਗਏ ਇਹਨੂੰ?
ਟਾਈਮ ਹੁਣ ਆਪਾਂ ਨੂੰ ਚੇਤਾ ਭੁੱਲੇ ਹੋਏ ਆ। ਉੱਦਾਂ ਬਿਠਾ।
ਆਹ ਕੁੱਕੜ ਨਾਲ ਹੀ ਰਹਿੰਦੀ ਕੁੱਕੜ। ਆਹ ਮਾੜਾ ਜਿਹਾ ਕੱਢ ਬਾਹਰ। ਆਹ ਦੇਖੋ ਕਿੰਨਾ ਯੈਸ ਆ। ਆਹ ਦੇਖੋ,
ਇਹ ਆ ਵੀ ਆਪਣੇ ਕੋਲ ਵੱਡਾ ਆ।
ਲੈ ਲੈ ਨਾ, ਬੁੱਕਦਾ ਹੀ ਜਾਂਦਾ।
ਨੇ ਕੀ ਹਿਸਾਬ ਕਿਤਾਬ ਫੇਰ ਇਹਨਾਂ ਨੂੰ ਕੀ ਕੀ ਪਾਉਣਾ ਹੁੰਦਾ ਤੂੰ?
ਇਹਨਾਂ ਨੂੰ ਹਾਲੇ ਤਾਂ ਦਾਣਾ ਹੀ ਆ।
ਹਾਂ।
ਜਦੋਂ ਆਪਾਂ ਮਤਲਬ ਲੜਾਈ ਤਪਾਈ ਤਪੀ ਕਰਾਉਣੀ ਹੁੰਦੀ ਆ, ਉਦੋਂ ਪਹਿਲਾਂ 10-15 ਦਿਨ ਖੁਰਾਕ ਖਰੂਕ ਲਾ ਦਈਦੀ ਆ।
ਹਾਂ, ਠੀਕ ਆ।
ਜੇ ਬਾਈ ਵੀ ਛੱਡਣਾ ਫੇਰ ਲਾਉਣੀ ਪੈਂਦੀ 2 ਮਹੀਨੇ ਵਧੀਆ।
ਹੂੰ। ਇਹ ਕਿਹੜੀ ਨਸਲ ਆ?
ਇਹ ਕਿੱਲ ਤਾਜੀ ਆ।
ਅੱਛਾ, ਠੀਕ ਆ। ਆ ਕੜਕਨਾਥ ਆ?
ਨਹੀਂ ਨਹੀਂ,
ਸੀਲ ਹੀ ਆ।
ਠੀਕ ਆ।
ਐ ਭਾਈ, ਟੀਕੇ ਟੁਕੇ ਨਹੀਂ ਲਾਉਂਦੇ ਇਹਨੂੰ? ਦੱਸ ਦੋ ਹੈਗਾ ਫਿਰ ਮੁੜ ਕੇ।
ਠੀਕ ਆ, ਠੀਕ ਆ ਦੇ ਦੇ।
ਦੇਸੀ, ਮੈਂ ਕਿਹਾ ਦੇਸੀ ਆ, ਸਹੀ ਆ।
ਅੱਛਾ, ਕੜਕਨਾਥ ਹੀ ਆ। ਕੁਕੜੀ ਹੱਲੇ ਛੋਟੀ ਆ ਨਾ?
ਹਾਂ, ਕੁਕੜੀ ਤਾਂ ਹਲੇ ਨਿਆਣੀ ਆ।
ਬਹੁਤ ਨਿਆਣੀ ਆ।
ਉਹ ਇਹਦੀ ਮਾਂ ਆ, ਹੁਣ ਦੂਜੀ ਵਾਲੀ ਧਰਨੇ ਬਿਠਾਈ ਆ ਉਹ।
ਕਿ ਬੈਠੀ ਆ?
ਹਾਂ, ਇਹਦੀ ਮਾਂ ਧਰਨੇ ਬੈਠੀ ਹੋਈ ਆ।
ਉਹ ਵੀ ਤੁਹਾਨੂੰ ਦਿਖਾਉਣੇ ਆ ਜੀ।
ਉਹ ਦਿਖਾ ਦੇ ਵਿੱਚ ਜਾ ਕੇ। ਜਦੋਂ ਬੱਚੇ ਨਿਕਲੇ ਆਪਾਂ ਫੇਰ ਬਲੌਗ ਪਾਵਾਂਗੇ।
ਲਓ ਜੀ, ਇਹ ਵੀ ਬੈਠੀ ਆ ਉਹਦੇ ਧਰਨੇ ਦੇ, ਜ਼ੋਰ ਲਾ ਪੂਰਾ ਇਹਨੇ ਵੀ। ਜਦੋਂ ਇਹਦੇ ਵੀ ਬੱਚੇ ਨਿਕਲੇ ਤੁਹਾਨੂੰ ਦਿਖਾਵਾਂਗੇ।
18 ਕੁ ਦਿਨ ਹੋ ਗਿਆ, 2 ਕੁ ਦਿਨ ਪਏ ਆ ਹਲੇ। ਹਾਂ।
ਠੀਕ ਆ। ਇੱਦਾਂ ਫੇਰ ਨਹੀਂ, ਇੱਦਾਂ ਅੰਦਰ ਇਹਨਾਂ ਨੂੰ ਉਹ ਕਹਿੰਦੇ ਤਾਂ ਨਹੀਂ ਕੁਛ?
ਨਹੀਂ ਨਹੀਂ।
ਹੈਂ?
ਨਹੀਂ ਨਹੀਂ।
ਇਹਨੂੰ ਛੱਡਦਾ ਵੀ ਹੁੰਦਾ?
ਹਾਂ, ਇਹਨੂੰ ਇਹਦਾ ਚੱਕ ਕੇ ਖਾਲੀ ਆ ਦਾਣਾ ਪਾਣੀ ਖਾਣ ਲਈ।
ਅੱਛਾ, ਠੀਕ ਹੈ। ਬਾਕੀ ਜੇ ਕਿਸੇ ਨੇ ਤਪਾਉਣਾ ਤਪਾਉਣਾ ਜ਼ਰੂਰ ਕਰਿਓ ਕਮੈਂਟ। ਆਹ ਦੇਖੋ ਕੁੱਕੜ ਦਾ ਕੱਦ ਕਿੰਨਾ।
ਇਹ ਵੱਡਾ ਸਾਰਿਆਂ ਨਾਲੋਂ ਉੱਚੇ ਕੱਦ ਦਾ ਆ।
ਇਹ ਪਾਲੇ ਸੀ ਆਪ ਹੀ?
ਹਾਂ, ਇਹ ਆਪ ਹੀ ਪਾਲੇ ਆਪਾਂ, ਘਰ ਦੇ ਹੀ ਆ।
ਠੀਕ ਹੈ, ਠੀਕ ਹੈ। ਉਦਣ ਜਿਹੜਾ ਫਰਵਾਲੇ ਲੜਾਇਆ ਉਹ ਉੱਧਰ ਆ ਨਾ?
ਉਹ ਉੱਧਰ ਆ, ਆਪਾਂ ਉਹ ਵੀ ਦਿਖਾਇਆ ਹੀ ਆ ਖਰੇ, ਇੱਕ ਵਾਰੀ ਦਿਖਾ ਦਿੰਨੇ ਇਹ।
ਹੂੰ ਹੂੰ
ਉਹ ਜ਼ਿਆਦਾ ਵਧੀਆ ਆ ਉੱਦਾਂ, ਵਧੀਆ ਲੜਦਾ ਉਹ।
ਹੂੰ। ਆ ਜਾ ਫਿਰ ਉਹਦੇ ਬਾਰੇ ਦੱਸ ਮਾੜਾ ਜਿਹਾ। ਗਾਂ ਵੀ ਰੱਖੀ ਆ ਮੁੰਡੇ ਨੇ ਇੱਕ।
ਆਹ ਕਾਲੇ ਦਾ ਹੀ ਬੱਚਾ ਆ ਜਿਹੜਾ ਛੋਟਾ ਆ, ਉਹਦਾ ਹੀ ਬੱਚਾ ਆਹ ਵਾਲੇ ਦਾ ਇਹਦਾ
ਉਹ ਜਿਹੜਾ ਉੱਧਰ ਸੀਗਾ, ਇਹਦਾ ਬੱਚਾ ਆਇਆ ਆਹ।
ਜਿਹੜਾ ਆਪਾਂ ਦਿਖਾਇਆ ਪਹਿਲਾਂ।
ਆਹ ਦੇਖ ਲਓ, ਆਹ ਵੀ ਕੁੱਕੜ ਸੋਹਣਾ ਆ, ਹਲੇ ਪੱਠਾ ਆ ਨਾ।
ਇਹ ਤਾਂ ਹਾਂ
ਹੂੰ, ਨਿਆਣਾ ਹੀ ਆ ਹਲੇ, ਡੋਡੀਆਂ ਹੀ ਆ ਇਹਦੇ।
ਹਾਂ।
ਨੇ ਕਿੰਨੇ ਦਿੱਤੇ ਸੀ ਆਹ ਕੁਕੜੀ ਨੇ ਬੱਚੇ?
ਇਹ ਆਂਡੇ ਥੱਲੇ 10 ਕੁ ਰੱਖੇ ਸੀਗੇ, ਬਸ ਬਾਕੀ ਮਾਰੇ ਗਏ ਵਿੱਚ ਠੰਡ ਠੁੰਡ ਨੇ।
ਹੂੰ।
ਇਹ ਬਚੇ ਹੁਣ ਇੱਕ।
ਅੱਛਾ, ਅੱਕੇ ਰਹਿ ਗਏ ਹਨਾ।
ਹਾਂ,
ਉਹਦੇ ਥੱਲੇ ਕਿੰਨੇ ਅੰਡੇ ਆ?
ਉਹਦੇ ਥੱਲੇ 7 ਅੰਡੇ ਰੱਖੇ ਆ, 7 ਹੀ ਰੱਖੇ ਆ।
ਸੱਤ ਰੱਖੇ ਬਸ? ਨਹੀਂ, ਰੱਖਦਾ ਤਾਂ ਸਹੀ ਥੋੜੇ ਜਿਹੇ।
ਹਾਂ, ਏਦਾਂ ਹੀ
ਹੂੰ।
ਸਾਰੇ ਰਹਿੰਦੇ ਮੁੜ ਕੇ ਵੀ ਇੰਨੇ ਕੀ ਆ, ਥੋੜੇ ਬਚਦੇ, ਸਾਰੇ ਬਚਦੇ ਨਹੀਂ।
ਹੁਣ ਆਪਾਂ ਇਹਨੂੰ ਕਿਸੇ ਦਿਨ ਕਾਲੇ ਨੂੰ ਵੀ ਗੋਲੀ ਲਾਉਣੀ ਆ।
ਇਹਨੂੰ ਮਲੱਪਾਂ ਦੀ।
ਹਾਂ, ਹਾਂ, ਫੇਰ ਇਹਨੂੰ ਖੁਰਾਕ ਲਾਉਣੀ ਆ ਆਪਾਂ ਕਾਲੇ ਨੂੰ ਗੋਲੀ ਲਾ ਕੇ।
ਠੀਕ ਹੈ। ਠੀਕ ਹੈ।
ਹਾਂ, ਫੇਰ ਹੀ ਖੁਰਾਕ ਸ਼ੁਰੂ ਕਰ ਦੇਣੀ, ਨਾਲੇ ਇਹਦੀ ਸਵੇਰ ਨੂੰ ਫੇਰ ਮਿਹਨਤ ਲਵਾਇਆ ਕਰਨ ਪੱਠੇ।
ਅੱਛਾ। ਆਹੋ, ਇਹ ਤਾਂ ਵਧੀਆ ਬਣੂਗਾ।
ਹੂੰ।
ਉਹ ਵੀ ਸੋਹਣਾ ਉੱਦਾਂ ਦਾ।
ਉਹ ਵੀ ਵੈਸੇ ਬਹੁਤ ਵਧੀਆ ਉਹ ਪੱਠਾ।
ਹੂੰ।
ਹੂੰ। ਨਹੀਂ ਲੜ ਪੈਣਾ ਸਾਲਿਆਂ ਨੇ ਤਾਂ।
ਨਹੀਂ, ਉਹ ਤਾਂ ਉਹਦੇ ਕੰਡੇ ਕੁੰਡੇ ਆਏ ਆ।
ਡੋਡੀਆਂ ਉਹਦੇ ਵੱਡੀਆਂ ਥੋੜੀਆਂ ਜਿਹੀਆਂ ਇਹਦੇ ਨਾਲ, ਡੋਡੀਆਂ ਪਹਿਲਾਂ ਕੱਢ ਗਿਆ ਉਹ।
ਅੱਛਾ। ਅੱਛਾ।
ਹੂੰ।
ਆਹ ਤਾਂ ਹਾਲੇ ਨਿਆਣਾ ਹੀ ਆ, ਉੱਦਣ ਇਹਨੂੰ ਲੜਾ ਕੇ ਆਏ।